ਸਾਰੀਆਂ ਮੇਰੀਆਂ ਭੈਣਾਂ ਨੂੰ ਬੇਨਤੀ ਹੈ ਕਿਉਂਕਿ ਤੁਹਾਡੇ ਚ ਬਹੁਤ ਜ਼ਿਆਦਾ ਤਾਕਤ ਹੁੰਦੀ ਹੈ ਕੰਮ ਕਰਨ ਦੀ ਸੋ ਸਾਰੀਆਂ ਜਿਹੜੀਆਂ ਰਲ ਕੇ ਘਰੋਂ ਘਰ ਸੁਨੇਹਾ ਲਾ ਕੇ ਕੋਈ ਵੀ ਲੋੜਵੰਦ ਹੈ ਉਹ ਆਪਣੇ ਸਾਰੇ ਲੋੜਵੰਦ ਪਰਿਵਾਰਾਂ ਦੀਆਂ ਪੈਨਸ਼ਨਾਂ ਲਗਾਓ ਤਾਂ ਕਿ ਆਪਣੀ ਜ਼ਿੰਦਗੀ ਹੈ ਜਿਹੜੀ ਕੋਈ ਸਰਕਾਰ ਤੋਂ ਸਹੂਲਤਾਂ ਦਿੰਦੀ ਉਹਦੇ ਸਹਾਰੇ ਆਪਾਂ ਸੌਖੀ ਕੱਢ ਲਈ। ਸਰਪੰਚ ਸਾਹਿਬ ਮੈਂ ਤੁਹਾਨੂੰ ਖਾਸ ਤੌਰ ਤੇ ਇਹ ਬੇਨਤੀ ਕਰਕੇ ਜਾਵਾਂਗੀ ਕਿ ਆਪਣੇ ਪਿੰਡ ਦਾ ਕੋਈ ਵੀ ਗਰੀਬ ਪਰਿਵਾਰ ਇਹੋ ਜਿਹਾ ਨਾ ਰਵੇ ਜਿਹਨੂੰ ਕੋਠੇ ਦੀ ਲੋੜ ਹੈ ਜੀ ਤੇ ਉਹਨੂੰ ਕੋਠਾ ਨਾ ਪਵੇ। ਆਏ ਗੁਜਰਾ ਖਾਲਸਾ ਸ਼ਰਵਾਈਗੁਰ ਜੀ ਕੀ ਫਤਿਹ। ਪਹਿਲਾਂ ਤਾਂ ਸਾਰੇ ਪਿੰਡ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਇੱਰੀਆਂ ਭੈਣਾਂ ਖੜੀਆਂ ਨੇ, ਬਜ਼ੁਰਗ ਖੜੇ ਨੇ, ਬੱਚੇ ਖੜੇ ਨੇ। ਕਿ ਅੱਜ ਆਪਾਂ ਪਿੰਡ ਦੇ ਵਿੱਚ ਇੱਕ ਵੱਡਾ ਪ੍ਰੋਜੈਕਟ ਜੋ ਕਿ ਪਿੰਡ ਦੀ ਚਰਨੀ ਕੰਕਰੀਟ ਦੀ ਬਣਾਈ ਜਾਣੀ ਔਰ ਕਰੋੜ ਤੋਂ ਵੱਧ ਦੀ ਲਾਗਤ ਦੇ ਨਾਲ ਇਹ ਕੰਮ ਜਿਹੜਾ ਨੇਪਰੇ ਚੜਨਾ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਜ਼ਿਆਦਾਤਰ ਸਾਡੀਆਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਜਿਹੜੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹੈ ਕਿ ਸਾਡਾ ਨਰੇਗਾ ਦਾ ਕੰਮ ਰੁਕਿਆ ਹੋਇਆ ਸੋ ਹੁਣ ਅੱਜ ਵੀ ਮੇਰੇ ਨਾਲ ਉਹੀ ਗੱਲ ਕਰ ਰਹੀਆਂ ਸੀ ਸੋ ਓਤੋਂ ਵੀ ਵੱਧ ਖੁਸ਼ੀ ਦੀ ਗੱਲ ਹੈ ਕਿ ਆਪਾਂ 27 ਲੱਖ ਦਾ ਜਿਹੜਾ ਕੰਮ ਹੈ ਨਰੇਗਾ ਦਾ ਪਿੰਡ ਚ ਸ਼ੁਰੂ ਕਰਾਉਣ ਜਾ ਰਹੇ ਆ ਸੋ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ। ਇਸ ਤੋਂ ਬਿਨਾ ਕਿਉਂਕਿ ਪਿੰਡ ਚ ਕੰਮ ਥੋੜੇ ਪਿਛੜੇ ਹੋਏ ਸੀ ਔਰ ਲਗਾਤਾਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਨਾਲ ਦੀ ਨਾਲੇ ਕੰਮ ਸ਼ੁਰੂ ਹੋ ਜਾਣਾ ਅੱਜ ਕੁਝ ਗਲੀਆਂ ਦਾ ਵੀ ਕੰਮ ਸ਼ੁਰੂ ਹੋਣ ਜਾ ਰਹੇ ਆ। ਤੋਂ ਗਲੀਆਂ ਤੋਂ ਬਿਨਾ ਕੁਝ ਦਿਨਾਂ ਬਾਅਦ ਮੰਡੀ ਦਾ ਕੰਮ ਸ਼ੁਰੂ ਹੋਣਾ ਉਹ ਵੀ ਤਕਰੀਬਨ ਅਪਰੂਵ ਹੋ ਗਈ ਹੈ ਸੋ ਅਸੀਂ ਬਹੁਤ ਜਲਦੀ ਤੁਹਾਡੇ ਪਿੰਡ ਤੇ ਮੰਡੀ ਦਾ ਕੰਮ ਸ਼ੁਰੂ ਕਰਨ ਜਾ ਰਹੇ ਆ। ਤੇ ਇਸ ਤੋਂ ਬਿਨਾ ਵੀ ਜਿਹੜੇ ਰਹਿਦੇ ਵਿਕਾਸ ਦੇ ਕੰਮ ਐ ਉਹ ਵੀ ਆਪਾਂ ਵੱਡੀ ਲਾਗਤ ਦੇ ਨਾਲ ਜ਼ਿਆਦਾ ਗ੍ਰਾਂਟਾਂ ਲਿਆ ਕੇ ਉਹ ਸ਼ੁਰੂ ਕਰਾਵਾਂਗੇ ਤਾਂ ਕਿਉਂਕਿ ਮੈਨੂੰ ਖੁਸ਼ੀ ਹੈ ਵੀ ਮੇਰੀਏ ਪਿੰਨਾ ਚ ਬਹੁਤ ਵੱਡੀ ਗਿਣਤੀ ਚ ਆਈਆਂ ਤੇ ਖੜੇ ਵੀ ਆਪਾਂ ਪਿੰਡ ਦੇ ਸਾਥ ਚ ਸੋ ਪਿੰਡ ਦੇ ਸਾਥ ਚ ਇੱਕ ਤਾਂ ਮੈਂ ਜਿਹੜੇ ਵੀ ਸਰਪੰਚ ਸਾਹਿਬਾਨ ਨੇ ਪਿੰਡਾਂ ਦੇ ਮੈਂ ਉਹਨਾਂ ਨੂੰ ਬੇਨਤੀ ਕਰਦੀ ਆ ਕਿ ਸਾਡੀਆਂ ਜਿਹੜੇ ਗਰੀਬ ਪਰਿਵਾਰ ਐ ਉਹਨਾਂ ਦੇ ਤੁਸੀਂ ਖਾਸ ਧਿਆਨ ਰੱਖਣਾ ਕਿ ਇੱਕ ਤਾਂ ਆਪਣਾ ਪੋਰਟਲ ਖੁੱਲਿਆ ਹੋਇਆ ਜਿੱਦੇ ਤੇ ਆਪਾਂ ਕੋਠਿਆਂ ਲਈ ਨਾਂ ਚੜਾਉਣੇ ਆ। ਸੋ ਸਾਰੇ ਗਰੀਬ ਪਰਿਵਾਰਾਂ ਦੇ ਨਾਂ ਜਿਹੜੇ ਆ ਉਹ ਜ਼ਰੂਰ ਚੜਾਉਣੇ ਆ ਤੁਸੀਂ ਤਾਂ ਕਿ ਬਾਅਦ ਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਸੋ ਮੇਰੀਆਂ ਭੈਣਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਜਾ ਕੇ ਸਰਪੰਚ ਸਾਹਿਬ ਕੋਲੇ ਕਿਉਂਕਿ ਮਤਾ ਪੈਂਦਾ ਹੁੰਦਾ ਤੇ ਉਹ ਤੁਸੀਂ ਆਪਦੇ ਜਿਹਨੇ ਜਿਹਨੇ ਵੀ ਆਪਦਾ ਕੋਠਾ ਪਾਉਣਾ ਉਹਦੇ ਨਾਂ ਦੇ ਦੇ ਦਿਓ। ਸਰਪੰਚ ਸਾਹਿਬ ਤੇ ਉਸ ਤੋਂ ਬਾਅਦ ਸਰਪੰਚ ਸਾਹਿਬ ਮੈਂ ਤੁਹਾਨੂੰ ਖਾਸ ਤੌਰ ਤੇ ਇਹ ਬੇਨਤੀ ਕਰਕੇ ਜਾਵਾਂਗੀ ਕਿ ਆਪਣੇ ਪਿੰਡ ਦਾ ਕੋਈ ਵੀ ਗਰੀਬ ਪਰਿਵਾਰ ਇਹੋ ਜਿਹਾ ਨਾ ਰਵੇ ਜਿਹਨੂੰ ਕੋਠੇ ਦੀ ਲੋੜ ਹੈ ਜੀ ਤੇ ਉਹਨੂੰ ਕੋਠਾ ਨਾ ਮਿਲੇ। ਸੋ ਦੂਜੀ ਗੱਲ ਮੈਂ ਇਹ ਵੀ ਕਹਿਣਾ ਚਾਹਾਂਗੀ ਕਿ ਕਈ ਵਾਰੀ ਆਪਣੇ ਪਿੰਡਾਂ ਦੇ ਵਿੱਚ ਕੋਈ ਇਹੋ ਜਿਹੇ ਪਰਿਵਾਰ ਹੁੰਦੇ ਆ ਜਿਨ੍ਹਾਂ ਦੀ ਕੋਈ ਪੈਨਸ਼ਨ ਨਹੀਂ ਲੱਗੀ ਹੁੰਦੀ ਜਾਂ ਜਿਨ੍ਹਾਂ ਦੇ ਘਰੇ ਕੋਈ ਬੱਚਾ ਨਹੀਂ ਪਿਆ ਤਾਂ ਜਾਂ ਵਿਧਵਾ ਔਰਤਾਂ ਨੇ। ਸੋ ਉਹਨਾਂ ਦੀ ਵੀ ਤੁਸੀਂ ਸਾਰਾ ਡਾਟਾ ਇਕੱਠਾ ਕਰਨਾ ਹੈ ਤਾਂ ਕਿ ਕੈਂਪ ਲਵਾ ਦਈਏ। ਸੋ ਸਾਰਿਆਂ ਦੀ ਲੋੜੀਂਦੀ ਪੈਨਸ਼ਨ ਜਿਹੜੇ ਕੋਈ ਬੱਚਿਆਂ ਦੇ ਮਾਪਿਓ ਹੈ ਨਹੀਂਗੇ ਜਾਂ ਹੈਂਡੀਕੈਪ ਆ ਪਰੜਾ ਨਹੀਂ ਸਕਦੇ ਉਹਨਾਂ ਬੱਚਿਆਂ ਨੂੰ ਅਸੀਂ 4000 ਰੁਪਈਆ ਪੈਨਸ਼ਨ ਲਾਉਣੀ ਆ ਸੋ ਸਾਰੀਆਂ ਮੇਰੀਆਂ ਭੈਣਾਂ ਨੂੰ ਬੇਨਤੀ ਆ ਕਿਉਂਕਿ ਤੁਹਾਡੇ ਚ ਬਹੁਤ ਜ਼ਿਆਦਾ ਤਾਕਤ ਹੁੰਦੀ ਆ ਕੰਮ ਕਰਨ ਦੀ ਸੋ ਸਾਰੀਆਂ ਜਿਹੜੀਆਂ ਰਲ ਕੇ ਘਰੋਂ ਘਰ ਇਸਨੇਹਾ ਲਾ ਕੇ ਕੋਈ ਵੀ ਲੋੜਵੰਦ ਹੈ ਤੂੰ ਆਪਣੇ ਸਾਰੇ ਲੋੜਵੰਦ ਪਰਿਵਾਰਾਂ ਦੀ ਪੈਨਸ਼ਨ ਲਗਾਓ ਤਾਂ ਕਿ ਆਪਣੀ ਜ਼ਿੰਦਗੀ ਹੈ ਜਿਹੜੀ ਕੋਈ ਸਰਕਾਰ ਤੋਂ ਸਹੂਲਤਾਂ ਦਿੰਦੀ ਉਹਦੇ ਸਹਾਰੇ ਆਪਾਂ ਸੌਖੀ ਕੱਢ ਲਈ ਸੋ ਇਸੇ ਤਰ੍ਹਾਂ ਹੀ ਆਪਾਂ ਸੱਠਾਂ ਜੀ ਫੇਰ ਮਿਲਦੇ ਰਵਾਂਗੇ ਤੁਹਾਡਾ ਪਿਆਰ ਤੇ ਸਤਿਕਾਰ ਸਿਰ ਮੱਥੇ ਜਿੰਨਾ ਪਿਆਰ ਤੁਸੀਂ ਦਿੰਦੇ ਹੋ ਉਹਦੇ ਲਈ ਸਦਾ ਹੀ ਲਈ ਰਹਿਣਗੇ ਤੇ ਇਸੇ ਤਰ੍ਹਾਂ ਆਪਾਂ ਕੰਮ ਕਰਦੇ ਰਾਵਾਂਗੇ ਸਾਰੇ ਜਣੇ ਮਿਲ ਕੇ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਜੀ